ਨਹੀਂ, ਅੰਦਰ ਬੈਠੀ ਆ, ਬਹੁਤ ਕੱਬੀ ਆ।
ਉਹਨਾਂ ਦੀ ਲੰਬੀ ਕਿ ਇਹਨਾਂ ਦੀ?
ਨਾ ਨਾ।
ਮੇਰੀ ਦੱਸੋ ਮੇਰੀ।
ਚੱਲ ਚੱਲ, ਕੰਮ ਕਰ ਆਪਣਾ, ਤੇਰੀ ਦੱਸੋ ਇੱਥੇ।
ਮੈਨੂੰ ਕਹਿੰਦੇ ਮੈਨੂੰ ਕਹਿੰਦੇ ਤੂੰ ਆਪਣੇ ਸੱਸ ਸਹੁਰਾ ਦੀ ਤੇਰੇ ਸੇਵਾ ਤਾਂ ਹੈ ਹੀ ਕਰਮਾਂ 'ਚ, ਪਰ ਤੂੰ ਹਲੇ ਕਰਦੀ ਨਹੀਂ। ਤੇ ਬਾਬਾ ਜੀ ਆਏ ਸੀ ਇੱਕ, ਕਹਿੰਦੇ ਮੰਮੀ ਨੇ ਕਹਿੰਦੇ ਜ਼ਬਾਨ ਦੀ ਬਹੁਤ ਤੇਜ਼ ਆ।
ਲੋਕਾਂ ਨੂੰ ਮੈਗੀ ਬਣਾਉਣੀ ਆਉਂਦੀ ਤਾਂ ਹੈ, ਮੈਗੀ ਤਾਂ ਬਣਾ
ਆਉਂਦੀ ਤਾਂ ਸਾਰਿਆਂ ਨੂੰ ਮੈਗੀ, ਜਿੱਦਾਂ ਆਪਾਂ ਬਣਾਉਣੀ ਉਦਾਂ ਕਿਸੇ ਨੂੰ ਨਹੀਂ ਆਉਂਦੀ। ਦੱਸਿਓ ਕਿਸੇ ਨੇ ਇਦਾਂ ਮੈਗੀ ਬਣਾਈ ਆ? ਤੇ ਨਹੀਂ ਖਾਂਦੇ ਮੈਗੀ ਕਿ ਹਾਂ ਵੀ ਸਾਨੂੰ ਕੋਈ ਨੁਕਸਾਨ ਹੋਊਗਾ ਮੈਗੀ ਨਾਲ, ਤੇ ਉਹ ਵੀ ਇਹਨੂੰ ਖਾ ਸਕਦੇ ਹੋ। ਜੀ। ਜਸਲੀਨ ਦਾ ਆਪਾਂ ਪੰਘੂੜਾ ਲਿਆਂਦਾ ਨਵਾਂ ਤੇ
तुम्हारे
ਮੇਰੀ ਕਿਸਮਤ ਤੇਜ਼ ਆ।
हाँ, जीवन में तेरे मौज बहुत है बेटा, लिया मौज मौज।
ਪੱਕਾ। ਕਹਿੰਦਾ
ਤੇ ਘੱਟ ਦੇ ਘੱਟ ਦੇ ਸਕਦੇ ਆ, ਇਹ ਨਹੀਂ
ਲੱਖ ਲੱਖ।
ਆਉਂਦੀ ਤਾਂ ਹੈ ਮੈਗੀ ਬਣਾਉਣੀ।
ਆਉਂਦੀ ਤਾਂ ਹੈ ਸਾਰਿਆਂ ਨੂੰ, ਤਾਂ ਮੈਨੂੰ ਵੀ ਪਤਾ ਆ, ਬੱਚੇ ਬੱਚੇ ਨੂੰ ਆਉਂਦੀ ਮੈਗੀ ਬਣਾਉਣੀ, ਜਿੱਦਾਂ ਮੈਂ ਬਣਾਉਣੀ ਉਦਾਂ ਕਿਸੇ ਨੂੰ ਨਹੀਂ ਆਉਂਦੀ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਲੋ ਜੀ, ਅੱਜ ਤੁਹਾਡੇ ਸਾਰਿਆਂ ਦੇ ਨਾਲ ਆਪਾਂ ਰੈਸਪੀ ਸਾਂਝੀ ਕਰਾਂਗੇ ਤੇ ਨਵੀਂ ਰੈਸਪੀ ਬਣਾਵਾਂਗੇ। ਬਹੁਤ ਸਾਰੇ ਬਲੌਗਾਂ 'ਚ ਕਮੈਂਟ ਆਉਂਦੇ ਕਿ ਦੀਦੀ ਕੋਈ ਰੈਸਪੀ ਬਣਾਓ, ਕੋਈ ਰੈਸਪੀ ਬਣਾਓ, ਕੋਈ ਰੈਸਪੀ ਬਣਾਓ। ਤਾਂ ਅੱਜ ਫਿਰ ਆਪਾਂ ਲੈ ਕੇ ਆਏ ਆ ਰੈਸਪੀ। ਕਿਹੜੀ ਰੈਸਪੀ ਆ ਉਹ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ। ਏਦਾਂ ਬਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਮੈਂਟ ਕਰ ਦਿਓ। ਚਲੋ ਜੀ, ਫੇਰ ਤਿਆਰ ਹੋ ਰੈਸਪੀ ਲਈ?
ਹਾਂਜੀ, ਤਿਆਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣੀ ਕਿਹੜੀ ਰੈਸਪੀ? ਰੈਸਪੀ ਆ ਡਿਫਰੈਂਟ ਬਣਾਉਣੀ ਆ, ਦਾਲ ਦੇ ਨਾਲ ਰੈਸਪੀ ਬਣਾਵਾਂਗੇ।
ਲਓ ਜੀ, ਡੈਡੀ ਹੁਣੀ ਵੀ ਤਿਆਰ ਆ ਹੁਣ ਖਾਣ ਲਈ।
ਇਹਨੂੰ ਕੀ ਹੋਈ ਜਾਂਦਾ, ਰੋਈ ਜਾਂਦੀ ਇਹ?
ਡੈਡੀ ਖਾਣੀ ਫੇਰ ਜੋ ਅਸੀਂ ਬਣਾਉਣਾ?
ਆਉਣੀ ਪੈਣੀ।
ਡੈਡੀ ਕਹਿੰਦੇ ਖਾਣੀ ਪੈਣੀ। ਲਓ ਜੀ, ਮੈਗੀਆਂ ਲੈ ਕੇ ਆ ਗਏ ਆ। ਕਿੰਨੀਆਂ ਲੈ ਕੇ ਆਏ ਕੁਛ ਪਤਾ ਨਹੀਂ, ਆਈਡੀਆ ਨਹੀਂ ਕੋਈ। ਲੈ ਇੱਕੋ ਵਾਰੀ ਦਾ ਤਾਂ ਬਾਜ਼ਾਰ ਚੱਕ ਲਿਆਂਦਾ ਪੂਰਾ ਦਾ ਪੂਰਾ। ਸਹਿਜ ਹੋਈ ਖੁਸ਼। ਮੈਗੀਆਂ ਆ ਗਈਆਂ ਆ ਪੰਜ, ਤੇ ਵਿੱਚ ਜਿਹੜੀਆਂ ਹੋਰ ਆਈਟਮਾਂ ਪੈਣੀਆਂ ਆ ਉਹ ਆਪਾਂ ਰੱਖੀਆਂ ਆ ਫਰਿੱਜ ਵਿੱਚ, ਤੇ ਉਹਨੂੰ ਵੀ ਤੁਹਾਨੂੰ ਦਿਖਾਉਣੇ ਆ। ਇੱਦੇ ਬਲੌਗ ਨਾਲ ਬਣੇ ਰਹੋ।
ਆਹ ਗਈ।
ਚੱਕ ਲੋ ਚੱਕ ਲੋ, ਹੋ ਗਈ, ਚੱਕ ਲੋ ਚੱਕ ਲੋ।
ਲੈਣ
ਸਹਿਜ ਤਾਂ ਬੜੀ ਖੁਸ਼ ਆ ਕਿਉਂਕਿ ਇਹਨੂੰ ਮੈਗੀਆਂ ਬੜੀਆਂ ਪਸੰਦ ਆ।
ਲੈਣ ਬਣਾਉਣੀ ਹੈ।
ਲਓ ਜੀ, ਪਿਆਜ਼ ਆਪਾਂ ਲੱਗੇ ਹੁਣ ਕੱਟਣ, ਤੇ ਪਿਆਜ਼ ਨੂੰ ਛਿੱਲ ਛੁੱਲ ਕੇ ਤੇ ਕੱਟ ਲਈਏ। ਤੇ ਆਹ ਜਿਹੜਾ ਸਾਡੇ ਜਿਹੜੀ ਪੂੰਗਰੀਆਂ ਆਈਟਮਾਂ, ਇਹ ਇਹ ਹੈਗੀ ਸਾਡੀ ਦਾਲ ਪੂੰਗਰੀ ਤੇ ਚਣੇ ਪੂੰਗਰੇ।
ਏਦਾਂ ਬਣਾਓ ਜੀ।
ਇਹਨਾਂ ਦਾ ਵੀ ਤੁਹਾਨੂੰ ਦੱਸਾਂਗੇ ਕੀ ਕਰਨਾ ਆ। ਤੇ ਆਹ ਸਾਡੀਆਂ ਜਿਹੜੀਆਂ ਮੈਗੀਆਂ ਆਪਾਂ ਲੈ ਆਂਦੀਆਂ ਆ। ਹੁਣ ਆਪਾਂ ਪਿਆਜ਼ ਕੱਟ ਲਈਏ ਤੇ ਫਿਰ ਤੁਹਾਨੂੰ ਅੱਗੇ ਦਿਖਾਉਣੇ ਕੀ ਕਰਨਾ ਆ।
ਅੰਮਾ ਅੰਮਾ ਅੰਮਾ, ਇੱਕ ਗੱਲ ਦੱਸਾਂ?
ਹਾਂਜੀ ਦੱਸ,
ਇੱਕ ਇੱਕ ਦਿਨ ਤੁਸੀਂ ਏਦਾਂ ਦਾ ਬਣਾਇਓ ਜਿੱਦਾਂ ਦਾ ਇਹਨਾਂ ਨੇ
ਕੀ ਬਣਾਇਆ ਇਹਨਾਂ ਨੇ?
ਇਹਨਾਂ ਨੇ ਏਦਾਂ ਆਹ ਉੱਪਰ ਪਨੀਰ ਪਾ ਕੇ, ਆ ਥੱਲੇ ਕੀ ਆ?
ਪਨੀਰ ਪਾਇਆ ਉੱਪਰ। ਇਹ ਇਹ ਉਹ ਆ ਮਸਾਲਾ ਜਿਹੜਾ ਉਹਦੇ ਵਿੱਚ ਪੀਜ਼ੇ ਵਿੱਚ ਪੈਂਦਾ।
ਆਹ
ਇਹ ਧਨੀਆ।
ਏਦਾਂ ਬਣਾਇਓ।
ਇਦਾਂ ਇੱਕ ਦਿਨ ਬਣਾਇਓ।
ਇਹ ਉਹ ਆ, ਅਸੀਂ ਪਿਆਜ਼ ਪਿਊਜ਼ ਕੱਟ ਲਈਏ।
ਦੇਖਣੀ
ਏਦਾਂ ਬਲੌਗ ਨਾਲ ਬਣੇ ਰਹੋ। ਨਹੀਂ, ਮੈਗੀ ਤਾਂ ਸਾਰੇ ਖਾਂਦੇ ਆ, ਆਪਾਂ ਕੁਛ ਅਲੱਗ ਬਣਾਵਾਂਗੇ। ਓਏ, ਉਹ ਕਹਿੰਦੀ ਪਾਪਾ ਧੁੱਪੇ ਘੁੰਮ ਕੇ ਆ ਗਈ ਬਾਹਰੋਂ, ਹੁਣ ਕੀ ਖਾਣਾ?
ਆਹ ਕਲੀਨ ਦੀ ਪੀਣ ਦੋਸਤੋ।
ਆਹ ਦੇਖੋ ਜੀ, ਜਸਲੀਨ ਨੇ ਆਪਾਂ ਪੀਂਘ ਲਿਆਂਦੀ ਨਵੀਂ। ਨਵੀਂ ਨਹੀਂ, ਸਾਨੂੰ ਮਿਲੀ ਆ ਇਹ, ਮੈਨੂੰ ਨਾਂ ਨੇ ਦਿੱਤੀ ਆ। ਉਹ ਦੇਖੋ, ਅਸੀਂ ਗਾਡਰ ਤੇ ਹੁਣ ਬੰਨ ਦਿੱਤੀ ਆ। ਇਹ ਜਸਲੀਨ ਨੂੰ ਕਹਿ ਕੇ ਅਸੀਂ ਝੂਟੇ ਦਿਆ ਕਰਾਂਗੇ, ਉੱਪਰ ਚਾੜ ਦਿਆ ਕਰਨੀ। ਇਹ ਜਦੋਂ ਚੀਕੀ ਨਾ ਉਸਲੇ ਉੱਪਰ ਬਿਠਾਏਗਾ ਹੈ।
ਹਾਂ, ਓਏ
ਲੋ ਜੀ, ਸਾਡੇ ਪਿਆਜ਼ ਕੱਟ ਹੋ ਗਏ ਆ, ਹੁਣ ਅਸੀਂ ਚਲੀਏ ਚੁੱਲ੍ਹੇ ਵੱਲੋਂ ਧੁੱਪ ਵਿੱਚ।
ਮੈਂ ਵੀ ਚੱਲ ਆਪਣੀ ਗੱਡੀ ਨੂੰ ਧੋਣ ਲੱਗੀ ਹਾਂ।
ਇਹਨੂੰ ਕੀ ਧੋਣਾ ਤੂੰ ਏ ਪਾਗਲੇ? ਬਹੁਤ ਜ਼ਿਆਦਾ ਧੁੱਪ ਆ, ਪਰ ਖਾਣਾ ਪੀਣਾ ਹੋਵੇ ਤਾਂ ਫਿਰ ਧੁੱਪ ਨਹੀਂ ਦੇਖਣੀ ਚਾਹੀਦੀ। ਮੰਮੀ ਸਾਡੇ ਲੱਗੇ ਆ ਭਾਂਡੇ ਧੋਣ। ਮੰਮੀ ਕੂਚਾ ਕਚਾਈ ਕਰਨ ਦੇ ਭਾਂਡੇ। ਰੈਸਪੀ ਨਵੀਂ ਬਣਾਉਣ ਲਈ ਬਾਲਣ ਪਾ ਲਵਾਂ ਚੁੱਲ੍ਹੇ। ਲਓ ਜੀ, ਬਹਿ ਜਾਓ ਧੁੱਪੇ, ਨਜ਼ਾਰਾ ਧੁੱਪ ਦਾ। ਅੱਜ ਅਸੀਂ ਬਣਾਵਾਂਗੇ ਨਵੇਂ ਤਰੀਕੇ ਨਾਲ ਮੈਗੀ ਸ਼ੈਗੀ। ਸਿੰਪਲ ਮੈਗੀ ਤਾਂ ਸਾਰਿਆਂ ਨੇ ਖਾਧੀ ਆ, ਜਿਹੜੀ ਮੈਂ ਬਣਾਉਣੀ ਆ ਉਹ ਕਿਸੇ ਨੇ ਨਹੀਂ ਖਾਧੀ। ਦੇਖ ਕੇ ਹੈਰਾਨ ਹੋ ਜੂਗੇ ਤੇ ਖਾ ਕੇ ਪਰੇਸ਼ਾਨ ਹੋ ਜੂਗੇ ਤੇ ਇਹਨੇ ਕੀ ਬਣਾਤਾ। ਆ ਜਾਓ ਜਿਹਨੇ ਜਿਹਨੇ ਪਰੇਸ਼ਾਨ ਹੋਣਾ। ਗਰਮੀ ਬਹੁਤ ਜ਼ਿਆਦਾ ਆ, ਇਸ ਕਰਕੇ ਬਲੌਗ ਨੂੰ ਦੇਖਿਓ। ਧੁੱਪੇ ਧੁੱਪ ਬਹੁਤ ਪੈਂਦੀ ਪਈ ਆ। ਪਹਿਲਾਂ ਮੈਂ ਕੜਾਹੀ ਦਾ ਸਾਰਾ ਤੇਲ ਸੁਕਾ ਲਵਾਂ, ਫੇਰ ਬਣਾਉਣੀ ਆ, ਕਿਉਂਕਿ ਨਹੀਂ ਤਾਂ ਫਿਰ ਮੇਰੇ ਛਿੱਟੇ ਮੂੰਹ ਤੇ ਪੈ ਜਾਣੇ ਆਗੇ। ਗਰਮੀ ਤਾਂ ਉੱਦਾਂ ਹੀ ਬਹੁਤ ਆ, ਅੱਗ ਤਾਂ ਉੱਦਾਂ ਹੀ ਬਲ ਜਾਂਦੀ ਆ, ਅੱਗ ਲਾਉਣ ਦੀ ਲੋੜ ਹੀ ਨਹੀਂ ਪੈਂਦੀ। ਤੂੰ ਧੁੱਪ ਸੜਨ ਆਇਆ ਇੱਥੇ ਮੇਰੇ ਲਾਗੇ। ਆ ਜਾ, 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 ਆ ਜਾ। ਸਵਾਦ ਲਾਉਣੇ ਸੌਖੇ ਆ, ਆ ਜਾ, ਮੈਂ ਕੀ ਖਿਲਾਵਾਂ ਤੈਨੂੰ। ਹੁਣ ਲੱਗਦਾ ਬੁੱਝੂ ਅੱਗ। ਪਹਿਲਾਂ ਬੜੀ ਸੋਹਣੀ ਬਲਦੀ ਰਹੀ ਤੇ ਹੁਣ ਜੇ ਲੱਗ ਪਈ ਆ ਬਣਾਉਣ ਕੁਛ ਤੇ ਹੁਣ ਬੁਝੀ ਜਾਂਦੀ ਆ। ਸਹਿ ਤੂੰ ਦੋ ਡੰਡੇ ਲੈ ਕੇ ਆ ਤਾਂ ਅੰਦਰੋਂ। ਲਓ ਜੀ, ਮੈਗੀ ਲਈ ਲੱਗਾ ਪੈਣ ਤੇਲ। ਇੰਨਾ ਕੁ ਬਹੁਤਾ ਤੇਲ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਫਿਰ ਜ਼ਿਆਦਾ ਤੇਲ ਤੇਲ ਜਿਹਾ ਹੋ ਜਾਂਦਾ, ਇਸ ਕਰਕੇ ਥੋੜ੍ਹਾ ਤੇਲ ਪਾਇਓ। ਥੋੜ੍ਹਾ ਤੇਲ ਨੂੰ ਗਰਮ ਹੋਣ ਦਿਓ। ਮੈਂ ਦੋਸਤੋ ਆਹ ਵਾਲੀਆਂ ਮਿਰਚਾਂ ਯੂਜ਼ ਕਰਦੀ ਜ਼ਿਆਦਾ, ਕਿਉਂਕਿ ਜੇ ਆਪਾਂ ਇਹਨਾਂ ਨੂੰ ਨਾ ਮਿਰਚ 'ਚ ਮਸ਼ੀਨ ਵਿੱਚ ਕੱਦੂਕਸ ਕਰਕੇ ਪਾਵਾਂਗੇ ਫਿਰ ਜ਼ਿਆਦਾ ਕੌੜੀਆਂ ਹੋਣਗੀਆਂ। ਜੇ ਤੁਸੀਂ ਇੱਦਾਂ ਪਾਉਂਗੇ ਫਿਰ ਥੋੜ੍ਹੀਆਂ ਲਾਈਟ ਲੱਗੂਗੀਆਂ ਤਾਂ ਮਿਰਚਾਂ ਵਧੀਆ ਵੀ ਲੱਗਦੀਆਂ। ਤੇਲ ਜਿਸਲੇ ਗਰਮ ਹੋ ਗਿਆ ਉਸਲੇ ਆਪਾਂ ਵਿੱਚ ਸੁੱਟ ਦੇਣੀ ਆ।
ਏਦਾਂ ਇਹਨਾਂ ਨੂੰ ਫਰਾਈ ਕਰ ਲੈਣਾ। ਜਿਹੜੇ ਮਿਰਚਾਂ ਤੁਹਾਡੇ ਫਰਾਈ ਹੋ ਜੂਗੀਆਂ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੀ ਸਾਡੀ ਪਿਆਜ਼ਾਂ ਦੀ ਕੋਲੀ ਆ, ਸਾਰੇ ਪਿਆਜ਼ ਵਿੱਚ ਪਾ ਦਿਓ। ਲਓ, ਥੋੜਾ ਟਾਈਮ ਕਰੋ ਤੇਲ ਵਿੱਚ ਪਿਆਜ਼ਾਂ ਨੂੰ, ਜਿਹੜਾ ਤੇਲ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਪਿਆਜ਼ਾਂ ਨੂੰ ਮਿਕਸ ਕਰ ਦਿਓ। ਫਰਾਈ ਜਿੱਦਾਂ ਕਰੀਦੇ ਉੱਦਾਂ ਕਰ ਲਓ ਥੋੜੇ ਟਾਈਮ ਲਈ। ਜੋ ਸਾਡੇ ਤੋਂ ਆਹ ਵਾਲੀਆਂ ਸੀ ਪ੍ਰੋਟੀਨ ਵਾਲੀਆਂ ਚੀਜ਼ਾਂ ਲਈਆਂ ਆ, ਇਹਦੇ ਨਾਲ ਸਾਨੂੰ ਮੈਗੀ ਦਾ ਕੋਈ ਨੁਕਸਾਨ ਨਹੀਂ ਹੋਊਗਾ ਤੇ ਜੋ ਬੱਚੇ ਵੀ ਖਾ ਸਕਦੇ ਆ ਇਹਨੂੰ, ਤੇ ਜਿਹੜੇ ਨਹੀਂ ਖਾਂਦੇ ਮੈਗੀ ਕਿ ਹਾਂ ਵੀ ਸਾਨੂੰ ਕੋਈ ਨੁਕਸਾਨ ਹੋਊਗਾ ਮੈਗੀ ਨਾਲ, ਤੇ ਉਹ ਵੀ ਇਹਨੂੰ ਖਾ ਸਕਦੇ ਹੋ। ਇਹ ਤੁਸੀਂ ਕੀ ਕਰਨਾ ਆ, ਰਾਤ ਨੂੰ ਪਿਆਜ਼, ਰਾਤ ਨੂੰ ਨਾ ਜਿਹੜੇ ਚਣੇ ਆ ਤੇ ਦਾਲ ਆ, ਇਹਨੂੰ ਭੇ ਭੇ ਦੇਣਾ ਆ। ਦੋ ਦਿਨ ਰੱਖੋ ਤੇ ਪੁੰਗਰ ਜਾਂਦੀ ਆ, ਤੇ ਇਸ ਕਰਕੇ ਜਿਹੜੀ ਪੁੰਗਰੀ ਦਾਲ ਆ ਉਹ ਵਧੀਆ ਹੁੰਦੀ ਆ ਉੱਦਾਂ ਵੀ। ਆ ਲਓ, ਸਾਡੇ ਪਿਆਜ਼ ਥੋੜੇ ਥੋੜੇ ਹੋਣ ਲੱਗ ਪਏ ਆ ਬਰਾਊਨ ਜੇ। ਇਹਨਾਂ ਨੂੰ ਥੋੜਾ ਟਾਈਮ ਹੋ ਲੈਣ ਦਿਓ ਇਦਾਂ ਹੀ। ਸਮੈਲ ਹੋਣ ਲੱਗ ਪਈ ਮਾੜੀ ਮਾੜੀ ਪਿਆਜ਼ਾਂ ਦੀ। ਤੇ ਇਹਦੇ ਵਿੱਚ ਥੋੜਾ ਜਿਹਾ ਅਸੀਂ ਜਿਹੜਾ ਮਿਕਸ ਕੀਤਾ ਹੈ ਇਦਾਂ ਇਹ ਪਾਵਾਂਗੇ ਹੁਣ। ਇਹਦਾ ਮਿਕਸ ਕੀਤੇ ਇਹਦੇ ਚ ਪਾ ਲਓ। ਇਹਨੂੰ ਵੀ ਇਹਨਾਂ ਦੇ ਪਿਆਜ਼ਾਂ ਦੇ ਨਾਲ ਥੋੜਾ ਥੋੜਾ ਭੁੰਨ ਲਓ ਇਦਾਂ। ਜਿੰਨੇ ਤੁਸੀਂ ਪਾਉਣਾ ਚਾਹੁੰਦੇ ਹੋ ਉਨੇ ਪਾ ਸਕਦੇ ਹੋ। ਦੇਖੋ ਕਿੰਨੀ ਸੋਹਣੀ ਸਮੈਲ ਆਉਂਦੀ ਆ। ਜੇ ਕੋਈ ਬਣਾਊਗਾ ਨਾ ਘਰੇ ਤਾਂ ਉਹਨੂੰ ਸਮੈਲ ਆਊਗੀ, ਹੁਣ ਤਾਂ ਫੋਨ ਵਿੱਚ ਤਾਂ ਨਹੀਂ ਆਉਂਦੀ ਹੋਣੀ। ਇੱਕ ਵਾਰੀ ਟਰਾਈ ਕਰਿਓ। ਇਹ ਨਾਲ ਜਿੱਦਾਂ ਤੁਹਾਡੇ ਚਣੇ ਵੀ ਫਰਾਈ ਹੋ ਜੂਗੇ, ਜਿਹੜੀ ਤੁਹਾਡੀ ਦਾਲ ਆ ਉਹ ਵੀ ਫਰਾਈ ਹੋ ਜੂਗੀ। ਕੁਛ ਇਦਾਂ ਦੇ ਹੋ ਗਏ ਯਾਰ। ਹਾਂ, ਕਿੰਨਾ ਸੋਹਣਾ ਜਿਹਦੇ ਚਣੇ ਵੀ ਥੋੜੇ ਤੁਹਾਡੇ ਹੋ ਗਏ ਆ ਤੇ ਪਿਆਜ਼ ਵੀ ਕਲਰ ਵਧੀਆ ਹੋ ਗਿਆ। ਕੱਲੇ ਕੱਲੇ ਹੋ ਗਏ ਪਿਆਜ਼ ਵੀ ਦਾਲ ਵੀ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਲੂਣ, ਮਿਰਚ, ਨਮਕ ਪਾ ਲਾਂਗੇ ਜਿੰਨਾ ਤੁਸੀਂ ਪਾਉਣਾ ਚਾਹੁੰਦੇ ਹੋ ਨਮਕ, ਬਾਕੀ ਹਲਦੀ ਪਾ ਲਓ।
ਮੈਗੀ ਬਣਾਉਣੀ ਆਉਂਦੀ ਤਾਂ ਹੈ, ਮੈਗੀ ਤਾਂ ਬਣਾ
ਆਉਂਦੀ ਤਾਂ ਸਾਰਿਆਂ ਨੂੰ ਮੈਗੀ, ਜਿੱਦਾਂ ਆਪਾਂ ਬਣਾਉਣੀ ਉੱਦਾਂ ਕਿਸੇ ਨੂੰ ਨਹੀਂ ਆਉਂਦੀ। ਦੱਸਿਓ ਕਿਸੇ ਨੇ ਇੱਦਾਂ ਮੈਗੀ ਬਣਾਈ ਆ ਜਿੱਦਾਂ ਮੈਂ ਬਣਾਉਣ ਡਈ ਆ? ਲਓ ਜੀ, ਹੁਣ ਸਾਰੀ ਦਾਲ ਵਿੱਚ ਜਿਹੜੇ ਆਪਾਂ ਚਣੇ ਪਾਏ ਆ, ਦਾਲ ਪਾਈ ਆ, ਸਾਰੀ ਮਿਕਸ ਕਰ ਦੇਣੀ ਆ। ਇੱਦਾਂ ਤੁਹਾਡੇ ਚਣੇ ਚਣੇ ਪਾਉਣ ਨਾਲ ਨਾ ਪਹਿਲਾਂ ਕੀ ਹੋਣਾ ਆ, ਚਣਿਆਂ ਵਿੱਚ ਵੀ ਲੂਣ ਮਿਰਚ ਐਡ ਹੋ ਜਾਣਾ ਤੇ ਦਾਲ ਵਿੱਚ ਵੀ ਹੋ ਜਾਣਾ। ਜਿਹੜੀ ਤੁਹਾਨੂੰ ਫਿੱਕੀ ਫਿੱਕੀ ਚਣੇ ਨਹੀਂ ਲੱਗੂਗੇ, ਨਾ ਹੀ ਦਾਲ ਫਿੱਕੀ ਲੱਗੂਗੀ।
ਆਉਂਦੀ ਤਾਂ ਹੈ ਮੈਗੀ ਬਣਾਉਣੀ।
ਆਉਂਦੀ ਤਾਂ ਹੈ ਸਾਰਿਆਂ ਨੂੰ, ਤਾਂ ਮੈਨੂੰ ਵੀ ਪਤਾ ਆ। ਬੱਚੇ ਬੱਚੇ ਨੂੰ ਆਉਂਦੀ ਮੈਗੀ ਬਣਾਉਣੀ, ਜਿੱਦਾਂ ਮੈਂ ਬਣਾਉਣੀ ਉਦਾਂ ਕਿਸੇ ਨੂੰ ਨਹੀਂ ਆਉਂਦੀ।
ਅੱਛਾ, ਕਿੱਦਾਂ ਬਣਾਉਣੀ? ਆਹ ਥੋੜਾ ਵਿੱਚ ਪਾਈਦੇ ਆ।
ਇਹੀ ਤਾਂ ਨਵਾਂ ਤਰੀਕਾ ਆ।
ਬੁੱਧੂ ਦਿਮਾਗ ਦੋਸਤ, ਮੰਮੀ ਦਾ ਬੁੱਧੂ ਦਿਮਾਗ। ਮੈਗੀ ਆ, ਮੈਗੀ ਆ, ਮੈਗੀ ਕਿੰਨੀਆਂ? ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਮੈਗੀ ਆ। ਪੰਜ। ਇੱਕ, ਦੋ, ਇੱਕ, ਦੋ, ਤਿੰਨ, ਚਾਰ, ਪੰਜ।
ਲਓ ਜੀ, ਸਾਡੇ ਪਿਆਜ਼ ਗਏ ਹੋ।
ਪੰਜ।
ਆਹ ਦੇਖੋ, ਪਿਆਜ਼ ਵੀ ਹੋ ਗਏ, ਚਣੇ ਵੀ ਹੋ ਗਏ।
ਆਈ ਤੂੰ ਤੂੰ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਤੂੰ।
ਹੁਣ ਅਸੀਂ
ਆਈ
ਮੈਗੀ ਖੋਲਾਂਗੇ। ਇਹਨੂੰ ਜੇ ਤੋੜਨਾ ਤੁਸੀਂ ਇਦਾਂ ਤੋੜ ਸਕਦੇ ਵਿੱਚੇ, ਇਦਾਂ ਗੱਭਿਓ। ਤੇ ਹੁਣ ਪਾਵਾਂਗੇ ਇੱਕ ਗਲਾਸ ਪਾਣੀ। ਹੁਣ ਵਿੱਚ ਐਡ ਕਰੋ ਮਸਾਲਾ।
मौज करो भगत जी,
ਹਾਂਜੀ ਬਾਬਾ ਜੀ, ਹਾਂਜੀ ਬਾਬਾ ਜੀ,
ਲਓ ਜੀ,
चढ़ाओ दक्षिणा दान को सेवा। बहुत भाग वाले किस्मत तेज तुम्हारी।
ਕਿੱਥੋਂ ਆਏ? ਮੇਰੀ ਕਿਸਮਤ ਤੇਜ਼ ਆ ਪੱਕਾ?
हाँ जीवन मौज मौज
ਕਿੱਦਾਂ ਪਤਾ ਲੱਗਾ?
ना, तकदीर तेरी बहुत अच्छी है।
ਅੱਛਾ,
हाँ, लिया
ਮੇਰੀ ਦੱਸੋ ਮੇਰੀ।
ਚੱਲ ਚੱਲ ਕੰਮ ਕਰ ਆਪਣਾ। ਤੇਰੀ ਦੱਸੋ ਇੱਥੇ
पति रोटी पहले खाया था।
ਹਾਂਜੀ,
सुनता सबका करता मर्जी का।
ਮਰਜ਼ੀ ਦਾ ਕਰਦਾ ਮੈਂ,
हाँ,
ਮਰਜ਼ੀ ਹੈ ਸਿੱਧੀ ਚੱਲਦੀ।
ਆਪਣੀ ਮਰਜ਼ੀ ਕਰਦਾ ਮੈਂ।
ये कामयाबी बहुत ऊंची है,
ਮੇਰੀ ਸੱਚੀ ਗੱਲ ਆ।
दिल की बात ना बताया।
ਦਿਲ ਦੀ ਗੱਲ ਦੱਸਿਆ ਕਰੋ ਤੁਸੀਂ ਕਿਸੇ ਨੂੰ ਆਪਣੀ।
सुने सबकी करे मर्जी की,
ਹੂੰ
पर माया में बरकत नहीं।
ਹੂੰ
ਬਾਹਰ ਮੇਰੇ ਤੋਂ ਤਾਂ ਪੈਸਾ ਆਉਂਦਾ ਨਹੀਂ ਹੈਗਾ ਚੰਗੀ ਤਰ੍ਹਾਂ।
माया तो बहुत तेरे कर्मों में।
ਮਾਇਆ ਮੇਰੇ।
ਮੇਰੇ
धन बहुत है पर आई चलाई गठड़ी नहीं बनी,
ਅੱਛਾ, ਹੂੰ,
ਦੇ ਥੋੜੀ ਥੋੜੀ।
पर धन की टोट नहीं तेरे किस्मत में।
ਤੋੜ ਨਹੀਂ ਆਊਗੀ ਕਦੀ।
क्या नाम है तेरा?
ਰੋਸ਼।
ਰੋਸ਼ਨ ਲਾਲ
तुला राशि।
ਹਾਂ,
ਤੁਲਾ ਰਾਸ਼ੀ ਹੈ।
पिता दिल वाले हैं तुम्हारे,
ਆ ਦੇ ਉਧਾਰ ਪੇ ਕੱਢ ਦੇ।
ਕਹਿੰਦੇ ਪਿਤਾ ਤੁਹਾਡੇ ਦਿਲ ਵਾਲੇ ਆ, ਤੁਹਾਨੂੰ ਡੈਡੀ ਕਹਿੰਦੇ ਆ।
मैं भी दिल वाला, किसी का खाया नहीं है।
ਖਾਦਾ ਬਾਕੀ ਨਹੀਂ ਹੈ ਕਿਸੇ ਦਾ ਬਾਬਾ ਜੀ। ਲਓ ਜੀ, ਮੈਗੀ ਦੇ ਵਿੱਚ ਹੀ ਸਿੱਟ ਲਿਆ ਜੀ ਆਹ ਕੁਛ। ਤਿੰਨ ਪਾ ਲੈਣੀ ਮੈਗੀਆਂ
ਮੇਰੇ ਬਾਰੇ ਕੋਈ ਦੱਸਿਆ ਹੀ ਨਹੀਂ।
तो पति
ਬਸ ਇੰਨਾ ਹੀ।
खिलाफ कष्ट आया था पर बच गया,
ਹੋਰ ਸਿੱਟ ਲਾ, ਬਾਬੇ ਨੂੰ ਵੀ ਦੇ ਦੀ ਮੈਗੀ। ਦਸ ਰੁਪਏ ਦੇ ਦੇ।
ਹਾਂਜੀ, ਬਚ ਗਏ ਉਦਾਂ।
बच गया बेटा, बहुत बुरी मुसीबत थी।
ਹੂੰ
काम तो बहुत ऊंचा सोचता पर बनता नहीं।
जय बाबा सतगुरु खुशियाँ ले।
ਮੈਗੀ ਖਾਣੀ ਬਾਬਾ?
बेटा डैडी
ਮੈਗੀ ਹਾਂਜੀ
ਹਾਂ ਹਾਂ।
नहीं, उम्र बहुत लंबी है इसकी।
ਹਾਂ
हाँ, बुढ़ापा, पत्नी पत्नी घर वाली पत्नी
ਹੈਗੀ
ਪਤਨੀ ਅੰਦਰ ਬੈਠੀ ਆ, ਬਹੁਤ ਕੱਬੀ ਆ।
भाग वाली लक्ष्मी ना ना इसकी भी।
ਉਹਨਾਂ ਦੀ ਹੈ ਲੰਬੀ ਕਿ ਇਹਨਾਂ ਦੀ? ਐਸੇ ਡੈਡੀ ਦੀ।
ਪਤਨੀ ਬਹੁਤ ਕੱਬੀ ਆ ਭਰਾਵਾ, ਅੰਦਰ ਬੈਠੀ ਆ।
हम्म, मैं पीछे सफर भी था विदेश का, किया कि नहीं?
ਕਿੱਥੋਂ ਇਹਨਾਂ ਨੇ ਕੀਤਾ ਹੀ ਨਹੀਂ।
हम्म, सफर नहीं किया, पर ये गुलाम ही नहीं चाहता है, ये अपने काम सोचता है।
ਸੀਗਾ ਸਫ਼ਰ ਪਰ ਮੈਂ ਕੀਤਾ ਨਹੀਂ
ਹੂੰ
हम्म, सब संकट आया था पर बच गया बेटा, कष्ट अभी
ਸਫ਼ਰ ਸੀ।
ਹਾਂਜੀ।
चल रहा है संकट।
ਮੈਗੀ ਬਣ ਕੇ ਸਾਡੀ ਹੋ ਚੱਲੀ ਆ ਰੈਡੀ ਤੇ ਦੇਖਦੇ
ਆਹ ਦੇਖੋ, ਚਣੇ, ਦਾਲ, ਸਭ ਕੁਝ ਹੀ ਪਾਇਆ ਵਿੱਚ।
ਇਹ ਬਣਾਈ ਆਪਾਂ ਜੀ ਗ੍ਰੀਨ ਮੂੰਗੀ ਦੀ ਦਾਲ ਪਾ ਕੇ ਤੇ ਇਹਦੇ ਵਿੱਚ ਵਿੱਚ ਪਾਏ ਹੈਗੇ ਆ ਚਨੇ,
ਵਿੱਚ ਪਾਏ ਚਣੇ। ਮੈਗੀ ਬਣ ਕੇ ਹੋ ਗਈ ਸਟਾਰਟ।
ਤੇ ਸਭ ਤੋਂ ਅਲੱਗ ਤੇ ਡਿਫਰੈਂਟ ਤਰੀਕੇ ਨਾਲ ਮੈਗੀ ਬਣਾਈ ਹੈ।
ਟੇਸਟੀ ਹੁਣ ਪਾਉਂਦੇ ਆ ਸਾਰਿਆਂ ਨੂੰ। ਖਾਣੀ ਮੈਗੀ ਬਾਪਾ?
ਤੇ
ਗਰਮੀ ਬਹੁਤ ਜ਼ਿਆਦਾ ਆ, ਗਰਮੀ ਤੋਂ ਬਚਾ ਰੱਖੋ।
ਸਾਰਿਆਂ ਨੇ ਇੱਦਾਂ ਬਲੌਗ ਨਾਲ ਬਣੇ ਰਹੋ। ਹੋ ਗਈ ਆ ਰੈਡੀ ਸਾਡੀ ਮੈਗੀ,
ਹੁਣ ਆਪਾਂ ਪਾਉਣ ਲੱਗੇ ਆ ਕੋਲੀਆਂ 'ਚ।
ਅੰਮਾ, ਮੈਨੂੰ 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 ਵਿੱਚ ਕੁਛ ਨਾ ਪਾ ਕੇ ਨਾ ਦਿਓ, ਚਮਚ
ਕੌਲੀਆਂ 'ਚ ਪਾ ਲਓ ਤੇ ਖਾਈਏ।
ਸਹਿਜ ਥੱਪੜ ਪੈ ਜਾਣੇ ਹੁਣ ਤੇਰੇ।
ਨੂੰ। ਇਦਾਂ ਨਹੀਂ, ਇਹਨੇ ਕੱਲੀ ਫੇਰ
ਕੱਲੀ ਮੈਗੀ ਨਹੀਂ ਖਾਈਦੀ।
ਮੈਂ ਕੱਲੀ ਖਾਣੀ ਆ।
ਉੱਦਾਂ ਤਾਂ ਵਿੱਚ ਉੱਦਾਂ ਤਾਂ ਅਸੀਂ ਵਿੱਚ ਪਰੌਂਠੇ ਵਗੈਰਾ ਪਾਏ ਆ, ਤੁਸੀਂ ਇਹਨੂੰ ਕੱਲੀ ਵੀ ਖਾ ਸਕਦੇ ਹੋ।
ਰੋਟੀ ਪੁੱਤ ਨਾਲ ਖਾਣੀ ਆ, ਰੋਟੀ ਨਾਲ ਖਾਣੀ ਨਾਲ ਰੋਟੀ ਨਾਲ ਕੁਛ ਹੁੰਦਾ,
ਚਣੇ ਚੁਣੇ ਨਾਲ ਦਾਲ ਸਭ ਕੁਝ ਪਾਇਆ ਆ।
ਰੋਟੀ ਨਾਲ ਖਾਣੀ ਪੁੱਤ।
ਚਲ ਫਿਰ ਰੋਟੀ ਨਾ ਖਾ ਲੂੰਗੀ।
ਹੂੰ।
ਲਓ ਜੀ, ਇੱਕ ਜਾਣੇ ਜੋਗੀ ਹੁਣ ਬਚ ਗਈ ਆ।
ਲਓ ਜੀ ਪੈ ਗਈ ਆ।
ਲੈ ਲਓ ਬਾਬਾ ਥੋੜੀ। ਲਓ ਜੀ, ਹੁਣ ਆਪਾਂ ਸਾਰਿਆਂ ਨੂੰ ਜਾ ਕੇ ਟੇਸਟ ਕਰਾਉਣੇ ਆ ਕਿੱਦਾਂ ਟੇਸਟ ਆ। ਆ ਜਾਓ,
ਹਾਂਜੀ ਦੋਸਤੋ।
ਪਹਿਲਾਂ ਡੈਡੀ ਜੀ।
ਹੂੰ
ਲਓ ਜੀ ਦੇਖੋ ਜੀ ਕਿੱਦਾਂ ਲੱਗਦੀ ਹੈ।
ਲਓ ਜੀ ਮੈਗੀ
ਮਾਤਾ ਨੇ ਫੜਾ ਦੇ, ਗਰਮੀ ਖਾ
ਖਾ ਕੇ ਦੱਸੋ।
ਪਰ ਪਹਿਲਾਂ ਮੈਂ ਪਰ ਮੇਰੀ ਵਾਰੀ,
ਲੈਣ ਹੁਣ ਉਹ।
ਇੱਕ ਚਮਚੇ ਪਹਿਲਾਂ ਖਾ ਕੇ ਤਾਂ ਦੇਖ ਲਓ। ਰੁਕ ਜਾ, ਰੁਕ ਜਾ।
ਮੇਰੀ ਵਾਰੀ।
ਦੱਸਿਓ ਸੌ ਵਿੱਚੋਂ ਕਿੰਨੇ ਨੰਬਰ ਦੇਣੇ?
ਹਾਂਜੀ, ਉਹ ਤਾਂ ਕਰ
ਉਹ ਤਾਂ ਮੈਨੂੰ ਹੀ ਖਾਣੀ
ਖਾ ਤਾਂ ਲੈ ਦੋ।
ਨੰਬਰ ਵਧੀਆ।
ਸੌ ਵਿੱਚੋਂ ਕਿੰਨੇ ਨੰਬਰ?
ਸੌ ਬਟਾ ਸੌ। ਸੌ ਬਟਾ ਸੌ।
ਸੌ ਵਾਲਾ ਸੌ।
ਮਾਤਾ ਨੂੰ ਫੜਾ।
ਹੁਣ ਔਖਾ ਸਵਾਲ ਵੇਖ ਮੈਗੀ।
ਮਾਤਾ ਮੈਗੀ ਵੱਲ ਦੇਖੀ ਜੀ ਪਈ ਆ।
ਗਰਮੀ ਨਾਲ ਕੋਈ ਖਾਧੀ ਨੀ।
ਕਦੀ ਖਾਧੀ ਨਹੀਂ।
ਮੈਂ ਖਾਣੀ
ਟੇਸਟ
ਕਿੰਨੇ ਸੌ ਵਿੱਚੋਂ ਨੰਬਰ ਸੱਚੇ ਸੱਚ ਦਿਓ ਤੇ ਘੱਟ ਦੇ ਨੇ, ਘੱਟ ਦੇ ਸਕਦੇ ਆ, ਇਹ ਨਹੀਂ।
ਲੱਖ।
ਲੱਖ
ਲੱਖ
ਤੁਸੀਂ ਤਾਂ ਸੌ ਤੋਂ ਵੀ ਉੱਪਰ ਵਜਾਤੀ, ਲੱਖ ਸਿੱਧਾ ਹੀ।
ਸੌ ਜੋ ਲੱਖ ਨੰਬਰ ਦੇਤਾ।
ਬਹੁਤ ਸਵਾਦ,
ਆ ਲਓ ਫੜੋ ਤੁਸੀਂ
ਬਹੁਤ ਸਵਾਦ।
ਲੱਖ, ਸੌ ਜੋ ਲੱਖ ਲੈ ਲਓ ਸਵਾਦ ਆਪਣਾ।
ਨਹੀਂ, ਮੈਂ ਥੋੜੀ ਖਾਣੀ ਆ,
ਇਹ ਚ ਪਾ ਲਓ ਤੁਸੀਂ।
ਲੱਖ ਬਟਾ ਲੱਖ ਮਤਲਬ ਹੈ ਦੋ ਬਟਾ ਦੋ।
ਸੌ ਜੋ ਲੱਖ ਮੇਰੀ ਰੱਖ ਲਿਓ ਜ਼ਿਆਦਾ ਹੀ।
ਬਸ ਇੰਨੀ ਕੁ ਖਾਣੀ ਆ।
ਮੈਂ ਦਿੰਦੀ ਆਪਣੇ ਆਪ ਨੂੰ ਨੰਬਰ, ਦੋ ਮਿੰਟ।
ਨਹੀਂ, ਉਧਰ ਗੱਲ ਪਤਾ ਐਂਡ ਆ।
ਸੌ ਬਟਾ ਸੌ।
ਨਹੀਂ, ਸਵਾਦ ਆ।
ਬਹੁਤ ਸਵਾਦ ਆ।
ਸੌ ਬਟਾ ਸੌ।
ਨਹੀਂ, ਸਵਾਦ ਆ। ਮੈਂ ਕਿਹਾ ਸ਼ਾਇਦ ਜਾਣ ਕੇ ਕਹਿਤਾ ਘਰਦਿਆਂ ਨੇ।
ਨਾ,
ਸੌ ਬਟਾ ਸੌ।
ਸੌ ਬਟਾ ਸੌ।
ਜੋ ਵਿੱਚ ਪਾਇਆ ਸੀਗਾ ਅਲੱਗ ਡਿਫਰੈਂਟ, ਉਹਦਾ ਕੁਝ ਪਤਾ ਲੱਗਾ?
ਚਣੇ ਜਿਹੜੇ ਪਾਏ ਨਾ ਸੀ, ਉਹ ਤਾਂ ਬਿਲਕੁਲ ਫਰਾਈ ਹੋ ਕੇ ਨਾ ਉਹ ਹੋ ਗਿਆ ਪੋਲੇ ਪੋਲੇ ਕਿ ਹਰ ਕੋਈ ਖਾ ਸਕਦਾ।
ਨਾ ਕੇ ਆਏ, ਨਾ ਕੇ ਆਏ।
ਜਿਹੜੀ ਦਾਲ ਆ ਨਾ, ਉਹ ਤਾਂ ਬਿਲਕੁਲ ਹੀ ਹੋ ਗਈ ਆ। ਇੱਕ ਵਾਰੀ ਤੁਸੀਂ ਬਸ ਖਾਓ ਤੇ ਚੱਲ ਜਾਂਦੀ ਥੱਲੇ ਨੂੰ। ਇੰਨੀ ਮਤਲਬ ਕਿ ਪੁੰਗਰੀ ਪਈ ਸੀ ਜਦੋਂ ਤੇਲ ਦੇ ਵਿੱਚ ਤਲ ਕੇ ਬਣ। ਓ ਜੀ, ਮੈਗੀ ਇੰਨੀ ਟੇਸਟੀ ਬਣੀ ਆ, ਕਹਿੰਦੇ ਕਿ ਰੋਟੀ ਨਾਲ ਖਾ ਹੋ ਰਹੀ ਆ ਮੈਗੀ। ਬਹੁਤ ਜ਼ਿਆਦਾ ਟੇਸਟੀ ਬਣੀ, ਖਾ ਖਾ ਕੇ ਮੂੰਹ 'ਚ ਪਾਣੀ ਆਉਣ ਲੱਗ ਪਿਆ। ਮੰਮੀ ਨੇ ਅੱਜ ਪਹਿਲੀ ਵਾਰੀ ਖਾਧੀ ਹੋਈ ਤਾਂ ਮੰਮੀ ਨੂੰ ਮੈਗੀ ਬਿਲਕੁਲ ਵੀ ਪਸੰਦ ਨਹੀਂ ਸੀ।
ਨਾ, ਮੈਂ ਖਾਂਦੀ ਨਹੀਂ, ਮੈਨੂੰ ਚੰਗੀ ਲੱਗਦੀ।
ਮੰਮੀ ਨੂੰ ਨਹੀਂ ਚੰਗੀ ਲੱਗਦੀ ਸੀ, ਪਰ ਮੰਮੀ ਨੇ ਵੀ ਜਿਹੜੀ ਚੀਜ਼ਾਂ ਪਾਈਆਂ ਉਹਨਾਂ ਨਾਲ ਬਹੁਤ ਟੇਸਟ ਅਲੱਗ ਆਇਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਸਵਾਦ ਬਣਦੀ ਆ।
ਜੇ ਤੁਹਾਨੂੰ ਮੈਗੀ ਖਾਣੀ ਹੋਵੇ ਤਾਂ
ਹੈਂ,
ਕੀ ਕਹਿੰਦੇ?
ਬਹੁਤ ਜ਼ਿਆਦਾ ਟੇਸਟੀ ਬਣਦੀ ਮੈਗੀ ਤਾਂ। ਕੋਈ ਔਖਾ ਤਰੀਕਾ ਨਹੀਂ, ਉਹ ਚਣੇ ਤੇ ਦਾਲ ਨੂੰ ਰਾਤ ਨੂੰ ਤੁਸੀਂ ਭੇ ਕੇ ਰੱਖ ਲੈਣਾ। ਇੱਦਾਂ ਲੱਗਦਾ ਜਿੱਦਾਂ ਵਿੱਚ ਨਾ ਉਹ ਪਾਏ ਹੁੰਦੇ ਐ, ਜਿੱਦਾਂ ਬਦਾਮ ਵਗੈਰਾ, ਮਗਜ਼ ਵਗੈਰਾ ਪਾਏ ਹੁੰਦੇ, ਉੱਦਾਂ ਲੱਗਦਾ ਸਵਾਦ। ਬਹੁਤ ਸਵਾਦ ਟੇਸਟੀ ਲੱਗਾ।
ਆ ਆੜੇ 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 ਆੜੇ
ਉੱਦਾਂ ਵੀ ਮਾੜੀ ਵੀ ਨਹੀਂ ਲੱਗਦੀ ਮੈਗੀ। ਕਈ ਵੇਲੇ ਆਪਾਂ ਮੈਗੀ ਕਹਿੰਦੇ ਮਾੜੀ ਲੱਗਦੀ, ਬੱਚਿਆਂ ਨੂੰ ਨਹੀਂ ਖਿਲਾਉਣੀ।
ਆੜੇ ਗੱਡੀ ਆਈ, ਗੱਡੀ ਆਈ।
ਤੁਸੀਂ ਖਿਲਾ ਸਕਦੇ ਆਪਣੇ ਪਰਿਵਾਰ ਵਿੱਚ ਸਾਰਿਆਂ ਨੂੰ। ਤੇ ਬਾਬਾ ਜੀ ਆਏ ਸੀ ਇੱਕ, ਕਹਿੰਦੇ ਮੰਮੀ ਨੇ ਕਹਿੰਦੇ ਜ਼ਬਾਨ ਦੀ ਬਹੁਤ ਤੇਜ਼ ਆ।
ਇਹ ਇਹ ਵੀ ਇੱਦਾਂ ਹੀ ਆ,
ਹੈਂ?
ਇਹ ਵੀ ਇੱਦਾਂ ਹੀ ਆ।
ਕਹਿੰਦੇ
ਆਹ ਲਓ ਫੋਨ।
ਮੰਮੀ ਦੀ ਹੋਰ ਗੱਲ ਕੋਈ ਕਰਦੇ ਨਹੀਂ, ਜ਼ਬਾਨ ਦੀ ਤੇਜ਼।
ਜ਼ੁਬਾਨ ਤੇ ਹੈ, ਜ਼ੁਬਾਨ ਬਣ ਕੀ ਕਰਦੀ।
ਡੈਡੀ।
ਨਹੀਂ, ਦਾ- ਦਾਦੀ ਕਹਿੰਦੀ ਇਹਨੂੰ ਬਾਬੇ ਨੇ ਕਿਹਾ ਇਹ- ਇਹ- ਇਹਨੂੰ ਨਹੀਂ ਇਹਨੂੰ ਇਹ- ਇਹਨੇ ਇਹਨੇ ਪੜ੍ਹਾਈ ਬਹੁਤ ਕਰਿਆ ਕਰਨੀ।
ਹੂੰ ਹਾਂ, ਇਹਨੂੰ ਕਦੋਂ ਗਿਆ?
ਆਹੋ, ਕਹਿੰਦੇ ਇਹਨੇ ਪੜ੍ਹਨਾ ਬਹੁਤ ਆ। ਆਹੋ, ਤੇ ਮੈਂ ਜਦੋਂ ਖੜੀ ਬਾਹਰ, ਇਹਨੇ ਬਹੁਤ ਪੜ੍ਹਨਾ ਕਹਿੰਦਾ।
ਹਾਂ, ਇਹ ਸਾਨੂੰ ਪੜਾਊ ਲੱਗਦਾ, ਮੈਨੂੰ ਤਾਂ ਇਹੀ ਲੱਗਦਾ।
ਆਇਓ ਕਰੂਗੇ ਨਿਆਣੇ ਸਕੂਲੇ ਕੁੱਟ ਕੇ।
ਕੁੱਟ ਕੇ ਲਾਂਬੇ ਲੈ ਕੇ ਆਇਆ।
ਐ- ਏਦਾਂ ਨਿਆਣੇ ਏਦਾਂ ਨਿਆਣੇ ਤੁਰਿਆ ਕਰੂਗੇ।
ਆਹੋ, ਇੱਕ ਲੱਤ ਮੈਂ ਮੈਂ ਬੜੀ ਕਰਦੀ ਕਰਦੀ ਲੱਤ।
ਇੱਕ ਲੱਤ ਤੋੜ ਦਿਆ ਕਰਨਾ ਯਾਰ ਦੀ। ਲਓ ਜੀ, ਡੈਡੀ ਪਾਣੀ ਲੈ ਕੇ ਆਏ, ਰੋਟੀ ਖਾ ਹੋ ਕੇ। ਪਾਣੀ ਮੈਂ ਦੇਣਾ ਚੇਤਾ ਭੁੱਲ ਗਈ ਸੀ। ਤੇ ਹਜੇ ਮੈਂ ਕਿੱਥੋਂ, ਮੈਂ ਕੱਲੀ ਮੈਗੀ ਦਿੱਤੀ ਸੀ ਸੱਚ, ਰੋਟੀ ਵੀ ਡੈਡੀ ਆਪੂ ਲੈ ਕੇ ਆਏ ਤੇ ਪਾਣੀ ਵੀ ਆਪੂ। ਮੈਨੂੰ ਕਹਿੰਦੇ ਮੈਨੂੰ ਕਹਿੰਦੇ ਤੂੰ ਤਾਂ ਆਪਣੇ ਸੱਸ ਸਹੁਰਾ ਦੀ ਤੇਰੇ ਸੇਵਾ ਤਾਂ ਹੈ ਹੀ ਕਰਮਾਂ 'ਚ, ਪਰ ਤੂੰ ਹਲੇ ਕਰਦੀ ਨਹੀਂ। ਤੂੰ ਕਹਿੰਦੀ ਆ ਹਲੇ ਕਰ, ਹਲੇ ਤਕੜੇ ਆ।
ਆਹੋ, ਤਕੜੇ ਆ। ਵਿੱਚੋਂ ਵਿੱਚੋਂ
ਡੈਡੀ
ਵਿੱਚ ਫੋਨ ਹੀ ਆ
ਕਿਹਦੇ
ਬਾਬਾ ਜੀ, ਫੋਨ ਹੀ ਆਉ।
ਵਿੱਚੋਂ ਬਿਮਾਰੀਆਂ ਆ ਆਪਣੀਆਂ
ਆ ਕਹਿੰਦੇ ਤੂੰ ਹਲੇ ਕਹਿੰਦੀ ਤਕੜੇ ਆ, ਹਲੇ ਕਰ ਸਕਦੇ ਆ।
ਹਾਂ,
ਨਹੀਂ, ਮੰਮੀ ਸਾਡੇ ਤਾਂ ਬਹੁਤ ਕੰਮ ਕਰਦੇ ਆ, ਐਵੇਂ ਕਾਹਤੋਂ ਕਹਿਣਾ। ਮੰਮੀ ਸਾਡੇ ਨਿਆਣਾ ਵੀ ਸਾਂਭ ਲੈਂਦੇ ਮੇਰਾ ਤੇ ਕੰਮ ਵੀ ਕਰ ਲੈਂਦੇ ਆ, ਮੈਨੂੰ ਕੋਈ ਤੰਗੀ ਨਹੀਂ ਹੁੰਦੀ। ਜਦੋਂ ਮੇਰੀ ਵਾਰੀ ਆਊਗੀ ਮੈਂ ਵੀ ਸਾਂਭੂਗੀ ਜ਼ਰੂਰ, ਹਲੇ ਉੱਕਾ ਮੁੱਕਾ ਕਰੀ ਜਾਂਦੀ
ਜਿੰਨਾ ਚਿਰ ਚੱਲਦੀਆਂ ਉਹਨਾਂ ਚਿਰ ਕਰੀ ਜਾਵਾਂਗੇ, ਜਦੋਂ ਢੱਟ ਗਈਆਂ ਫੇਰ ਦੇਖੀ ਜਾਊ।
ਆ।
ਕਹਿੰਦੇ ਡੈਡੀ ਦੀ ਡੈਡੀ ਜੇ ਮੰਮੀ ਕਹਿੰਦੇ, ਮੰਮੀ ਨੇ ਤਾਂ ਖੁਸ਼ ਬਹੁਤ ਹੋਣਾ ਇਹਨਾਂ ਦਾ। ਮੰਮੀ ਹੈ ਮੰਮੀ ਤੁਸੀਂ ਕੀ ਚੁੱਪ ਕਰਕੇ ਖਾਈ ਜਾਂਦੇ ਆ ਬਹੁਤ ਜੀ। ਜਸਲੀਨ ਦਾ ਆਪਾਂ ਪੰਘੂੜਾ ਲਿਆਂਦਾ ਨਵਾਂ, ਜਸਲੀਨ ਟੰਗ ਦਿੱਤੀ ਉੱਪਰ, ਸਾਨੂੰ ਬਹੁਤ ਸਤਾਉਂਦੀ ਆ ਇਹ।
ਕੀ ਕਰਦੀ ਆ? ਦੰਦ ਨਿਕਲ ਜਾਣਾ ਡੇਗੀ ਦਾ।
ਅਸੀਂ ਦੇਖ ਲਓ ਕਿੰਨੇ ਥੱਲੇ ਆ ਤੇ ਇਹ ਦੇਖ ਲਓ ਕਿੰਨੀ ਉੱਪਰ ਆ।
ਦੇਖ ਲਈ।
ਇਹ ਕਿੰਨੀ ਵੱਡੀ ਆ, ਕਿੰਨੀ ਛੋਟੀ ਆ।
ਅੱਧ ਸਮਾਨ ਟੰਗ ਦਿੱਤੀ ਜਸਲੀਨ, ਦੇਖ ਲਓ ਕਿੰਨੀ ਕਿੰਨੀ ਦੂਰ ਆ, ਦੇਖ ਲਓ। ਔਰ ਅੱਧ ਸਮਾਨ ਟੰਗੀ ਜੀ ਜਸਲੀਨ, ਅੱਧ ਸਮਾਨ ਟੰਗ ਦਿੱਤੀ ਆ ਕਿਉਂਕਿ ਸਾਨੂੰ ਬਹੁਤ ਸਤਾਉਂਦੀ ਆ।
ਮੈਨੂੰ ਡਰ ਲੱਗਦਾ ਬਾਬਾ।
ਜੱਛੂ ਬਿੰਗੂ ਓਏ ਪਿੰਗਿਆ
ਕੁੰਡੀਆਂ ਕਿੱਦਾਂ ਦੀਆਂ ਇਹਦੇ ਨਾਲ ਪਾਈਆਂ? ਸਹੀ ਆ,
ਹੈ।
ਬਹੁਤ ਕੁੜੀ ਗਾਡਰ ਕੋਈ ਫੇਰ ਵੀ ਨੀ ਫੇਰ ਵੀ ਨੀਵਾਂ ਕਰੋ, ਮੈਨੂੰ ਡਰ ਲੱਗਦਾ ਬਾਬਾ।
ਸਹੀ ਆ ਕੁੰਡੀਆਂ।
ਮੰਮੀ ਕਹਿੰਦੇ ਨੀਵਾ ਕਰੋ।
ਆ ਕਿੱਦਾਂ ਫੇ?
ਉਹ ਬੈਠੀ ਆਰਾਮ ਨਾਲ ਦੰਦ ਕੱਢਦੀ ਉਹ।
ਠੀਕ ਆ। ਕੀ ਕਰਦੀ ਇੱਥੇ?
ਉਹ ਕੁੜੀਆਂ ਨਹੀਂ ਨਾ ਗਾਂ ਖਾਂਦੀ।
ਅੱਧ ਸਵਾਰੀ ਚੜ ਗਈ ਆ। ਇਧਰੋਂ ਲੱਤੀ।
ਹਾਂ, ਕਹਿੰਦੇ ਬੰਦ ਹੋ।
ਜਸਲੀਨ ਕਿੰਨੀ ਵੱਡੀ ਆ, ਆਪਾਂ ਕਿੰਨੀ ਛੋਟੇ।
ਲਓ ਜੀ, ਹੁਣ ਮੈਂ ਸਾਡੇ ਕਮਰੇ ਦੀ ਹਾਲਤ ਬਹੁਤ ਖਰਾਬ ਹੋਈ ਆ, ਬਹੁਤ ਖਲਾਰਾ ਪਿਆ।